ਜਦੋਂ ਮੈਂ ਸਕੂਲ ਦੇ ਕੋਲ ਦੀ ਲੰਘਦਾ ਹੁੰਦਾ ਸੀ ਨਾ ਪਹਿਲਾਂ, ਮੈਂ ਇੱਕ ਗੱਲ ਬੜੀ ਸੋਚਦਾ ਹੁੰਦਾ ਸੀ ਵੀ ਗਵਰਨਮੈਂਟ ਦੇ ਕਾਨੂੰਨ ਹੋਰ ਨੇ, ਪਰ ਛਾਜਲੀ ਵਾਲਿਆਂ ਦੇ ਹੋਰ ਹੀ ਨੇ। ਠੇਕਾ, ਥਾਣਾ ਤੇ ਸਕੂਲ ਇੱਕੋ ਬਿਲਡਿੰਗ 'ਚ। ਮੈਂ ਕਿਹਾ ਯਾਰ, ਗਵਰਨਮੈਂਟ ਤਾਂ ਕਹਿੰਦੀ ਹੈ ਵੀ ਠੇਕੇ ਤੇ ਸਕੂਲ ਦਾ ਇੰਨਾ ਫਰਕ ਹੋਣਾ ਚਾਹੀਦਾ ਹੈ, ਥਾਣਾ ਇੱਥੇ ਹੋਣਾ ਚਾਹੀਦਾ ਹੈ, ਇੱਥੇ ਤਿੰਨੇ ਹੀ ਇੱਕੋ ਬਿਲਡਿੰਗ 'ਚ ਹੀ ਸੀ।
ਰਹੀ ਹੈ ਵੀ ਸਕੂਲ ਦੇ ਵਿੱਚ ਠੇਕਾ ਤਾਂ ਨਹੀਂ ਹੈਗਾ ਉਰੇ ਸ਼ਰਾਬ ਦਾ?
ਨਹੀਂ ਜੀ, ਬਿਲਕੁਲ ਨਹੀਂ। ਅਸੀਂ ਤਾਂ ਦੇਖਿਆ ਨਹੀਂ। ਦੇਖੋ, ਇੱਥੇ ਸਾਨੂੰ ਘੱਟੋ ਘੱਟ ਵੀਹ ਸਾਲ ਹੋ ਗਏ ਹਨ, ਵੀਹ ਸਾਲ ਤੋਂ ਪਹਿਲਾਂ ਹੋਵੇ ਸਾਨੂੰ ਪਤਾ ਨਹੀਂ, ਯਾਨੀ ਕਿ ਵੀਹ ਪੱਚੀ ਸਾਲ ਸਾਨੂੰ ਇਹਨੂੰ ਆਇਆ ਨੂੰ ਹੋ ਗਏ ਵੀ ਇੱਥੇ, ਉਦੋਂ ਤੱਕ ਅਸੀਂ ਤਾਂ ਦੇਖਿਆ ਕੋਈ ਨਹੀਂ। ਪਰ ਇਹ ਜਿਵੇਂ ਕਹਿੰਦੇ ਬਦਲਾਅ ਦੇ ਨਾਂ ਤੇ ਜਿਹੜੀ ਸਰਕਾਰ ਆਈ ਸੀ ਨਾ, ਇਹ ਬੌਂਦਲੀ ਫਿਰਦੀ ਆ।
ਇੱਕ ਹੋਰ ਗੱਲ ਕਰੀਏ ਜੀ ਆਪਾਂ।
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਮੈਂ ਜ਼ਿਲ੍ਹਾ ਪ੍ਰਧਾਨ ਸੰਤਰਾਮ ਸਿੰਘ ਛਾਜਲੀ ਬੋਲ ਰਿਹਾ। ਜਿਹੜਾ ਮੁੱਖ ਮੰਤਰੀ ਕੱਲ੍ਹ ਸਾਡੇ ਪਿੰਡ ਛਾਜਲੀ ਸਕੂਲ ਦੇ ਵਿੱਚ ਆਇਆ ਸੀਗਾ, ਜਾਣੀ ਉਹ ਐਂ ਬੋਲ ਗਿਆ ਕੱਲ੍ਹ, ਕਹਿੰਦਾ ਵੀ ਸਕੂਲ ਦੇ ਵਿੱਚ ਆ ਜਿਹੜਾ ਉਹ ਠੇਕਾ ਹੈ, ਸਕੂਲ ਦੇ ਵਿੱਚ ਹੀ ਕਹਿੰਦਾ ਥਾਣਾ ਹੈ। ਜਾਣੀ ਮੈਂ ਉੱਨੀ ਸੌ ਅਠਾਸੀ ਦੇ ਵਿੱਚ ਉਰੇ ਦਸਵੀਂ ਕੀਤੀ ਆ, ਜਾਣੀ ਉਸ ਤੋਂ ਲੈ ਕੇ ਹੁਣ ਤੱਕ ਮੈਂ ਤਾਂ ਕਦੇ ਸਕੂਲ ਦੇ ਵਿੱਚ ਠੇਕਾ ਸੁਣਿਆ ਨਹੀਂ, ਨਾ ਕਦੇ ਦੇਖਿਆ।